ਸਤਿ ਸ਼੍ਰੀ ਅਕਾਲ ਜੀ ਸਾਰੇ ਵਿਦਿਆਰਥੀਆਂ ਦਾ। ਬਹੁਤ ਹੀ ਮਹੱਤਵਪੂਰਨ ਟੌਪਿਕ ਹੈ ਔਰ ਤੀਰਥ ਸਿੰਘ ਸਾਡੇ ਨਾਲ ਮੌਜੂਦ ਨੇ, ਜਿਹੜੇ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਨੇ ਔਰ ਬਹੁਤ ਵੱਡਾ ਸਕਸੈਸ ਰੇਟ ਤੀਰਥ ਜੀ ਦਾ ਪਿਨੈਕਲ ਇਮੀਗ੍ਰੇਸ਼ਨ ਇਹਨਾਂ ਦਾ ਰਹਿੰਦਾ ਹੈ ਔਰ ਰਿਫਿਊਜ਼ਡ ਵੀਜ਼ਿਆਂ ਨੂੰ, ਰਿਫਿਊਜ਼ਡ ਕੇਸਸ ਨੂੰ ਵੀ ਪੀਪੀਆਰ ਬਹੁਤ ਵੱਡੀ ਗਿਣਤੀ 'ਚ ਤੀਰਥ ਜੀ ਨੇ ਦਵਾਏ ਨੇ। ਪਰ ਅੱਜ ਵਿਸ਼ਾ ਬੜਾ ਮਹੱਤਵਪੂਰਨ ਹੈ ਤੀਰਥ ਜੀ। ਟੌਪਿਕ ਇਹ ਹੈ ਕਿ ਜਿਨ੍ਹਾਂ ਵਿਦਿਆਰਥੀਆਂ ਨੂੰ ਵੀਜ਼ੇ ਆ ਰਹੇ ਨੇ, ਉਹ ਕਿਉਂ ਆ ਰਹੇ ਨੇ, ਕਿਸ ਤਰ੍ਹਾਂ ਦੀਆਂ ਪ੍ਰੋਫਾਈਲਸ ਤੇ ਆ ਰਹੇ ਨੇ, ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਿਆਲ ਉਹ ਵਿਦਿਆਰਥੀ ਰੱਖਦੇ ਨੇ। ਸੋ ਹੁਣ ਅਗਰ ਬਾਕੀ ਵਿਦਿਆਰਥੀਆਂ ਨੇ ਵੀ ਵੀਜ਼ੇ ਲੈਣੇ ਆ ਤੇ ਉਹ ਕਿਹੜੀਆਂ ਗੱਲਾਂ ਦਾ ਖਿਆਲ ਰੱਖਣ? ਮੈਂ ਚਾਹੂੰਗਾ ਇਸ ਟੌਪਿਕ ਤੇ ਤੁਸੀਂ ਅੱਜ ਵਿਦਿਆਰਥੀਆਂ ਨੂੰ ਐਡਰੈਸ ਕਰੋ ਔਰ A to Z information ਸਾਂਝੀ ਕਰੋ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ। ਟੌਪਿਕ ਬਹੁਤ ਇੰਪੋਰਟੈਂਟ ਆ ਸਰ, ਇਹਦੇ ਵਿੱਚ ਤਾਂ ਕੋਈ ਦੋ ਰਾਏ ਹੈ ਨਹੀਂਗੇ। ਤੇ ਜਿੱਦਾਂ ਸਰ ਤੁਸੀਂ ਸਾਫ਼ ਤੌਰ ਤੇ ਕਿਹਾ ਕਿ ਜਿਹੜੇ ਬੱਚੇ ਵੀਜ਼ਾ ਲੈਣ ਦੇ ਵਿੱਚ ਕਾਮਯਾਬ ਹੋ ਰਹੇ, ਚਾਹੇ ਘੱਟ ਗਿਣਤੀ ਦੇ ਵਿੱਚ ਹੀ ਇਸ ਵੇਲੇ ਨੰਬਰ ਹੈਗਾ, ਕਿੱਦਾਂ ਜਿਹੜਾ ਕਿ ਬੱਚਿਆਂ ਦੇ ਨੰਬਰ ਵੀਜ਼ਾ ਲੈਣ ਦੇ ਵਿੱਚ ਕਾਮਯਾਬ ਹੋ ਰਹੇ ਆ। ਤੇ ਅੱਜ ਮੈਂ ਦੱਸਣਾ ਚਾਹੂੰਗਾ ਤੇ ਲਗਾਤਾਰ ਬਿਲਕੁਲ ਅਸੀਂ ਵੀ ਬਹੁਤ ਕੰਸਰਨ ਹੈਗੇ ਆ ਕਿ ਕਿੱਦਾਂ ਬੱਚਿਆਂ ਦਾ ਵੀਜ਼ਾ ਲੈ ਸਕੇ, ਕਿਉਂਕਿ ਜਿੰਨੀਆਂ ਮਰਜ਼ੀ ਵਧੀਆ ਗੱਲਾਂ ਕਰ ਲਈਏ, end of the day only matter ਕਿ ਫਾਈਲ ਤੇ ਵੀਜ਼ਾ ਆਇਆ ਜਾਂ ਨਹੀਂ ਆਇਆ। ਤੇ ਉਹਦੇ ਪਾਸੇ ਨਾ ਜਿੱਦਾਂ ਹੁਣ ਅਸੀਂ ਵੀ ਡੀਪ ਐਨਾਲਿਸਿਸ ਕੀਤੇ, ਪ੍ਰੋਪਰ ਡਿਸਕਸ਼ਨਸ ਹੋ ਰਹੀਆਂ ਨਾਲ ਜਿਹੜੇ ਕੁਲੀਗਸ ਦੇ ਨਾਲ ਵੀ, ਕੀ ਕਰ ਸਕਦੇ ਹੈਗੇ ਆ, ਜਿਹੜੇ ਬੱਚੇ ਵੀਜ਼ਾ ਲੈਣ ਦੇ ਵਿੱਚ ਕਾਮਯਾਬ ਹੋ ਰਹੇ, ਕੀ ਹੋ ਸਕਦਾ। ਤੇ ਸਰ ਜੇ ਤੁਹਾਨੂੰ ਯਾਦ ਹੋਵੇ, ਆਪਾਂ ਕਾਫੀ ਦੇਰ ਤੋਂ ਇਹ ਕਿ ਜਿਹੜਾ ਕਿ ਮਤਲਬ ਕਿ ਪਿਛਲੇ ਕਾਫੀ ਸਮੇਂ ਤੋਂ ਬੱਚਿਆਂ ਨੂੰ ਅਲਰਟ ਹੋਣ ਨੂੰ, ਅਵੇਅਰ ਹੋਣ ਨੂੰ ਕਹਿ ਰਹੇ ਆ। ਤੇ ਆਪਾਂ ਤਕਰੀਬਨ ਲਗਭਗ ਸਾਲ ਕੁ ਪਹਿਲਾਂ ਵੀ ਇੱਕ ਵੀਡੀਓ ਇਸੇ ਮੰਚ ਤੇ ਆਪਾਂ ਜਿਹੜੀ ਵੀ ਪਾਈ ਵੀ ਸੀਗੀ ਕਿ Canada ਹੁਣ ਬਣਨ ਜਾ ਰਿਹਾ Australia, ਤੇ ਸੱਚਾਈ ਹੈ ਸਰ। ਮੈਨੂੰ ਇੱਦਾਂ ਲੱਗਦਾ ਕਿ ਆਪਾਂ ਨੂੰ ਗਿਵ ਅਪ ਨਹੀਂ ਕਰਨਾ ਚਾਹੀਦਾ, ਡਰਨਾ ਨਹੀਂ ਚਾਹੀਦਾ। ਜੇ Australia ਦੀ ਗਵਰਨਮੈਂਟ, ਤੁਸੀਂ ਦੱਸੋ, ਜਦੋਂ ਵੀਜ਼ਾ ਲੈਣਾ ਕਿੱਦਾਂ ਦੇਖਦੀ Funds ਤੇ ਕਿੱਥੋਂ ਪੈਸੇ ਆਏ, ਕਿਹਨੇ ਦਿੱਤੇ, ਕਿੱਦਾਂ ਆਇਆ, ਸਾਰਾ ਕੁਝ ਹੈ, ਕਿੰਨੇ ਪੁਰਾਣੇ ਆ, ਸੋਰਸ ਆਫ ਇਨਕਮ ਦੇਖਣ ਦੀ ਆ, then visa ਲੈਣ ਦੇ ਵਿੱਚ ਕਾਮਯਾਬ ਹੋ ਰਿਹਾ। ਬਟ ਮੈਂ ਦੁਬਾਰਾ ਦੱਸਾਂ, we are very lucky. Australia 'ਚ ਇੱਕ ਵਾਰੀ ਵੀਜ਼ਾ ਰਿਫਿਊਜ਼ ਹੋ ਜਾਏ ਨਾ, ਬਹੁਤ ਵੱਡਾ ਚੈਲੰਜ ਆ ਦੁਬਾਰਾ ਵੀਜ਼ਾ ਲੈਣਾ, ਬਹੁਤ ਰੇਅਰ ਆ। ਹਾਂ, ਅਸੀਂ ਲਏ ਹੋਏ ਆ ਆਫਟਰ ਰਿਫਿਊਜ਼ਲ ਵੀ ਵੀਜ਼ਾ Australia ਦੇ, ਪਰ ਬਹੁਤ ਘੱਟ ਆ ਗਿਣਤੀ 'ਚ ਆ, ਕਿਉਂਕਿ ਜ਼ਿਆਦਾਤਰ ਬੱਚੇ ਤਾਂ ਐਲੀਜੀਬਲ ਹੀ ਨਹੀਂ ਹੁੰਦੇ। ਬਟ ਜਿਹੜੀ Canada ਉਹ ਕੰਟਰੀ ਆ ਜਿੱਥੇ ਕਿ ਤੁਸੀਂ ਦੁਬਾਰਾ ਅਪਲਾਈ ਕਰਕੇ ਵੀਜ਼ਾ ਲੈ ਸਕਦੇ ਆ। ਸੋ ਇਸ ਲਈ ਮੈਂ ਤਾਂ ਕਹੂੰਗਾ ਡਰਨ ਦੀ ਲੋੜ ਨਹੀਂ, ਬੇਫਿਕਰ ਹੋਣ ਦੀ, ਸਿਰਫ ਲਰਨਿੰਗ ਦੀ ਲੋੜ ਆ। ਡੇਲੀ ਬੇਸਿਸ ਤੇ ਮਤਲਬ ਕਿ ਰੋਜ਼ ਨਵਾਂ ਸਿੱਖੋ, ਆਪਣੀ ਫਾਈਲ ਤੇ ਜਿਹੜਾ ਕਿ ਮਿਹਨਤ ਕਰੋ। ਸਭ ਤੋਂ ਵੱਡੀ ਗੱਲ ਆ, ਸਮੇਂ ਦੀ ਨਜ਼ਾਕਤ ਨੂੰ ਜ਼ਰੂਰ ਸਮਝੋ, then ਆਪਣੀ ਜਿਹੜੀ ਕਿ ਫਾਈਲ ਲੌਂਚ ਕਰੋ। ਕਈਆਂ ਦੇ ਬੱਚਿਆਂ 'ਚ ਨਾ ਇੱਕ ਮਾਈਂਡ 'ਚ ਟੈਨਸ਼ਨ ਹੁੰਦੀ ਆ, ਇਨਟੇਕ ਲੰਘ ਜਾਣਾ, ਆਹ ਹੋ ਜਾਣਾ, ਡੈਫਰ ਹੋਣਾ, ਮੈਂ ਤਾਂ ਇਸੇ ਇਨਟੇਕ 'ਚ ਜਾਣਾ, ਮੈਂ ਤਾਂ ਇਸੇ ਕਾਲਜ ਕੋਰਸ 'ਚ ਜਾਣਾ। ਸੋ ਰਿਜਿਡਨੈਸ ਤਾਂ ਛੱਡਣੀ ਪੈਣੀ ਆ ਮੇਰੇ ਭਰਾ, ਜਿਹੜੀ ਤਾਂ ਸਾਡੀ ਸੱਚਾਈ ਜਿਹੜੀ ਹੈਗੀ ਆ, ਕਿਉਂਕਿ ਆਪਾਂ ਨੂੰ ਐਮਬੈਸੀ ਦੀਆਂ ਰਿਕੁਆਇਰਮੈਂਟ ਪੂਰੀਆਂ ਕਰਨੀਆਂ ਪੈਣੀਆਂ। ਤੇ ਯੈਸ, ਇੱਕ ਚੀਜ਼ ਤਾਂ ਪੱਲੇ ਬੰਨ੍ਹ ਲਓ, ਮੇਰੇ ਕੋਲ ਵੀ ਕਲਾਇੰਟਸ ਆ ਰਹੇ ਆ ਜਿਹੜੇ ਕਿ ਜਦੋਂ ਮੇਰੇ ਤੋਂ ਸ਼ਾਇਦ 6 ਮਹੀਨੇ ਪਹਿਲਾਂ, ਸ਼ਾਇਦ ਸਾਲ ਪਹਿਲਾਂ ਹੀ ਕਾਉਂਸਲਿੰਗ, ਸਾਲ ਪਹਿਲਾਂ ਵੀ ਕਾਉਂਸਲਿੰਗ ਲੈ ਗਏ ਹੋਣੇ, ਹੁਣ ਉਹਨਾਂ ਦੇ ਬੱਚੇ ਜਦੋਂ ਐਲੀਜੀਬਲ ਹੈ, ਸਰ ਤੁਸੀਂ ਤਾਂ ਉਦੋਂ ਕਹਿੰਦੇ ਫੰਡ ਦੀ ਲੋੜ ਨਹੀਂ ਹੈਗੀ। ਇੱਦਾਂ ਚੇਂਜ ਹੋ ਰਹੀਆਂ ਚੀਜ਼ਾਂ ਨਾ, ਡੇਲੀ ਬੇਸਿਸ ਤੇ ਚੇਂਜ ਆ। ਸੋ ਅੱਜ ਕੀ ਹੈਗਾ ਉਹ ਮੈਟਰ ਕਰਦਾ। ਅੱਜ ਬਾਹਰ ਮੌਸਮ ਕਿੱਦਾਂ ਦਾ, ਤੁਸੀਂ ਉਹਦੇ ਹਿਸਾਬ ਨਾਲ ਕੱਪੜੇ ਪਾਓਗੇ। ਇਹ ਥੋੜ੍ਹਾ ਕਿ ਮੈਂ ਕਿ ਹਾਂ ਵੀ ਪਿਛਲੇ ਸਾਲ ਦਾ ਜੁਲਾਈ ਦੇ ਵਿੱਚ ਇੱਦਾਂ ਸੀਗਾ ਤੇ ਇਸ ਸਾਲ ਜੁਲਾਈ ਦੇ ਵਿੱਚ ਇੱਦਾਂ, ਮੈਂ ਤਾਂ ਇੱਦਾਂ ਹੀ ਰਹੂੰਗਾ। ਸੋ ਆਪਾਂ ਰਿਜਿਡ ਨਹੀਂ ਹੋ ਸਕਦੇ, ਸੋ ਸਾਨੂੰ ਰਿਸਪੈਕਟ ਕਰਨੀ ਪੈਣੀ ਹੈ। ਤੇ ਬਿਨਾਂ ਫਾਈਨੈਂਸ਼ੀਅਲਸ ਤੋਂ ਵੀਜ਼ਾ ਲੈਣਾ, ਮੈਂ ਤਾਂ ਕਹੂੰਗਾ ਕਿ ਇਸ ਵੇਲੇ ਅਪਲਾਈ ਕਰਨਾ ਹੀ, ਮੈਂ ਤਾਂ ਕਹੂੰਗਾ ਬਿਲਕੁਲ ਸਿਆਣਪ ਨਹੀਂ, ਤਾਂ ਬਿਲਕੁਲ ਅਪਲਾਈ ਨਾ ਕਰੋ। ਫਾਈਨੈਂਸ਼ੀਅਲ ਸਭ ਨੂੰ ਪਤਾ ਵਾ ਕਿ ਇੱਕ ਸਾਲ ਦੀ ਫੀਸ ਵੀ ਜ਼ਰੂਰ ਦਿਓ, GIC ਵੀ ਦਿਓ। 1 ਸਤੰਬਰ ਤੋਂ ਰਿਵਾਈਜ਼ ਵੀ ਹੋ ਰਹੀਆਂ ਚੀਜ਼ਾਂ।
ਉਹ ਵੀ ਤੁਹਾਨੂੰ ਹੁਣ ਪਤਾ ਲੱਗ ਹੀ ਗਿਆ ਹੋਣਾ, ਜਿਹੜੀਆਂ ਨਵੀਂ ਜਿਹੜੀ ਚੇਂਜ, ਜਿਹੜੀ ਰਿਕੁਆਇਰਮੈਂਟ ਚੇਂਜ ਹੋਈ ਆ। ਤੇ 4 ਮਹੀਨੇ ਪੁਰਾਣੀ ਬੈਂਕ ਸਟੇਟਮੈਂਟ ਜੇ ਤੁਸੀਂ GIC ਨਹੀਂ ਦਿੰਦੇ, ਤੇ ਉਹਨਾਂ ਨੇ ਕਿਹਾ ਕਿ 1 ਸਾਲ ਦੀ ਫੀਸ GIC ਜੇ ਮਤਲਬ ਫੀਸ ਦੇਤੀ ਆ, ਤੇ ਉਹ ਫਿਰ ਬਾਅਦ ਚ ਉਹਨਾਂ ਨੇ ਲੰਬੀਆਂ ਸਾਰੀਆਂ ਜਿਹੜੀਆਂ ਆਪਸ਼ਨਸ ਦਿੱਤੀਆਂ ਹੋਈਆਂ ਕਿ GIC ਜਾਂ 1 ਸਾਲ ਦੀ, ਤਾਂ ਟੀਮ ਨੂੰ ਕਹੂੰਗਾ ਸਕਰੀਨਸ਼ਾਟ ਵੀ ਇੱਥੇ ਜ਼ਰੂਰ ਸ਼ੇਅਰ ਕਰ ਦੇ। ਤੇ GIC ਜਿਹੜੀ ਕੀ ਆ 1 ਸਾਲ ਦੀ, ਮਤਲਬ ਜਿਹੜੀ GIC ਆਪਾਂ ਦਿੰਦੇ ਆ, ਤੇ ਜਾਂ 4 ਮਹੀਨੇ ਦੀ ਜਿਹੜੀ ਫਾਈਨੈਂਸ਼ੀਅਲ ਜਾਂ ਲੋਨ Letter. ਉਹਨਾਂ ਨੇ ਕਿਹਾ ਇੱਕ ਚੀਜ਼ ਤੁਹਾਡੀ ਰਿਕੁਆਇਰਮੈਂਟ ਪੂਰੀ ਹੋਣੀ, ਪਰ ਮੈਂ ਆਪਣੇ ਵੱਲੋਂ ਤਹਿ ਦਿਲੋਂ ਕਹਿ ਰਿਹਾ, ਦੋ ਚੀਜ਼ਾਂ ਪੂਰੀਆਂ ਕਰੋ। GIC ਵੀ ਦਵੋ, ਦੂਜੀ ਚੀਜ਼ ਚਾਹੇ ਆਪਣੇ ਫਾਈਨੈਂਸ਼ੀਅਲ ਫੰਡ ਪੁਰਾਣੇ ਕਰਕੇ ਰੱਖੋ ਅਗਲੇ ਸਾਲ ਦੀ ਫੀਸ ਦੇਣ ਨੂੰ, ਜਾਂ ਲੋਨ Letter ਕੋਈ ਵੀ ਅਰੇਂਜ ਕਰਕੇ ਰੱਖੋ, ਜਾਂ ਕਿਸੇ ਤਰ੍ਹਾਂ ਦੀ ਤੁਹਾਨੂੰ ਫਾਈਨੈਂਸ਼ੀਅਲ ਹੈਲਪ, ਕਿੱਦਾਂ ਤੁਸੀਂ ਉੱਥੇ ਸਰਵਾਈਵ ਕਰ ਸਕਦੇ ਹੋ, ਚੀਜ਼ਾਂ ਮੈਟਰ ਕਰੋ। ਤੇ ਮੋਸਟ ਇੰਪੋਰਟੈਂਟਲੀ ਮੈਂ ਤਾਂ ਇੱਕ ਸਾਫ਼ ਤੌਰ ਤੇ ਕਹੂੰਗਾ, ਕਾਪੀ ਪੇਸਟ ਮਾਰਨੀ ਤੇ ਜਮਾਂ ਹੀ ਬੰਦ ਕਰ ਦਿਓ। ਚਾਹੇ ਜਿਹਦਾ Visa ਆਇਆ ਉਹਨੇ ਕੀ ਕਾਪੀ ਪੇਸਟ ਮਾਰੀ ਹੈਗੀ, ਉਹ ਵੀ ਜਮਾਂ ਹੀ ਬੰਦ ਕਰ ਦਿਓ। ਆਪਣੀ ਫਾਈਲ ਤੇ ਇੰਡੀਵਿਜੂਅਲੀ ਜਿਹੜੀ ਕਿ ਮਿਹਨਤ ਕਰਦੇ ਜਾਓ, ਵਧੀਆ ਹੋਊਗਾ। ਬਾਕੀ ਕੋਰਸ ਸਿਲੈਕਸ਼ਨ ਦੀ ਸਰ ਇੱਥੇ ਵੀ ਉਹ ਵੀ ਗੱਲ ਕਰ ਦੇਵਾਂ, ਕੋਰਸ ਸਿਲੈਕਸ਼ਨ ਹਜੇ ਤੱਕ ਜਨਵਰੀ 26 ਤੱਕ ਸਹੀ ਆ। ਹਾਂ, ਉਹੀ ਕੋਰਸ ਲੈ ਕੇ ਜਾਓ ਜਿਹਦਾ Work Permit ਲਈ ਤੁਸੀਂ ਐਲੀਜੀਬਲ ਆ, ਨਹੀਂ ਤਾਂ ਕੋਰਸ ਤੁਹਾਨੂੰ ਨਹੀਂ ਲੈਣਾ ਚਾਹੀਦਾ। ਬਾਕੀ ਗੱਲ ਰਹਿ ਗਈ Public Private ਕਾਲਜ ਦੀ, ਉਹ ਤਾਂ ਰੌਲਾ ਹੀ ਖਤਮ ਹੋ ਚੁੱਕੇ ਹੋਏ ਸਰ। ਇਸ ਵੇਲੇ ਤਾਂ Visa ਲੈਣਾ, ਮੈਂ ਤਾਂ ਕਹੂੰਗਾ Universities ਦੇ ਵਿੱਚ ਇਟਸੈਲਫ ਇਹ ਚੈਲੰਜਸ। ਤੇ ਹਾਂ, ਇੱਕ ਇਹ ਵੀ ਮਾਈਂਡ ਦੇ ਵਿੱਚ ਜਿਹੜਾ ਕਿ ਨਾ ਬੜਾ ਡਰ ਹੁੰਦਾ, ਮੈਂ ਡਿਗਰੀ ਜਾਵਾਂ ਜਾਂ ਡਿਪਲੋਮੇ 'ਚ ਐਡਮਿਸ਼ਨ ਲਵਾਂ। ਉਹੀ ਗੱਲ ਨਾ, ਜਦੋਂ ਬੰਦਾ ਰਿਫਿਊਜ਼ ਹੁੰਦਾ ਫਿਰ ਤਾਂ ਸਾਰੇ ਪਾਸੇ ਹੱਥ ਪੈਰ ਮਾਰਦਾ। ਮੈਂ ਕਹਿੰਦਾ ਹੱਥ ਪੈਰ ਮਾਰਨੇ ਚਾਹੀਦੇ ਆ, ਕਿਉਂਕਿ ਜਿਹਦੇ ਤੇ ਬੀਤਦੀ ਆ ਉਹਨੂੰ ਹੀ ਪਤਾ ਲੱਗਦਾ। ਆਪਣੀ ਫਾਈਲ ਤੇ ਪਹਿਲਾਂ ਉਹਨੂੰ ਚੰਗੀ ਤਰ੍ਹਾਂ ਉਸ ਤੇ ਮਿਹਨਤ ਕਰ ਲਓ, ਉਹੀ ਕਾਲਜ ਕੋਰਸ ਤੇ ਜਿੱਥੇ ਰੱਬ ਨਾ ਕਰੇ ਤੁਹਾਡੀ ਜੇ ਰਿਫਿਊਜ਼ਲ ਆਈ ਆ, then change ਚੂੰਜ ਕਰਨ ਵਾਲੇ ਪਾਸੇ। ਜਿੰਨੀ ਵਾਰੀ ਆਪਾਂ ਚੇਂਜ ਕਰਦੇ ਜਾਵਾਂਗੇ, For ਐਗਜ਼ਾਮਪਲ ਕਹਿੰਦਾ, ਅੱਜ ਤੁਹਾਨੂੰ ਮੈਂ ਕੋਈ ਸਟੇਟਮੈਂਟ ਦੇ ਰਿਹਾ ਕਿ ਇਦਾਂ ਕਰ ਲਓ, ਅਗਲੀ ਵਾਰੀ ਮੈਂ ਫੇਰ ਚੇਂਜ ਕਰ ਲਿਆ, ਅਗਲੀ ਵੀਡੀਓ 'ਚ ਮੈਂ ਫੇਰ ਚੇਂਜ ਕਰ ਲਿਆ, ਕਹਿਣਾ ਯਾਰ ਇਹ ਤਾਂ ਸਟੈਂਡ ਹੀ ਨਹੀਂ, ਹਰ ਵੀਡੀਓ 'ਚ ਤੂੰ ਆਪਣੀ ਸਟੇਟਮੈਂਟ ਚੇਂਜ ਕਰ ਰਿਹਾ। ਸੋ ਸੇਮ Visa ਆਫੀਸਰ ਦੇ ਵਿੱਚ ਜੇ ਹਰ ਪ੍ਰੋਫਾਈਲ ਦੇ ਵਿੱਚ ਮੈਂ ਕਾਲਜ ਚੇਂਜ, ਕੋਰਸ ਚੇਂਜ, ਸਭ ਕੁਝ ਚੇਂਜ ਕਰਦਾ ਹੀ ਜਾ ਰਿਹਾ ਹੈਗਾ, ਤਾਂ ਕਿਤੇ ਨਾ ਕਿਤੇ ਉਹਨੇ ਕਹਿਣਾ ਕਿ ਯਾਰ ਇਹ ਜੈਨੂਇਨ ਨਹੀਂ, ਇਹਨੇ ਸਿਰਫ ਐਂਟਰੀ ਚਾਹੀਦੀ ਹੈਗੀ ਹੈ, ਬਾਰ-ਬਾਰ ਚੇਂਜ ਕਰਦਾ ਆ ਰਿਹਾ। ਸੋ ਇਸ ਲਈ ਮੈਂ ਹਰ ਬੱਚੇ ਨੂੰ ਕਹਿੰਦਾ ਹੁੰਦਾ, ਜ਼ਰੂਰ ਇੱਕ ਵਾਰੀ ਪਿਨੈਕਲ ਦੇ ਆਫਿਸ ਆ ਕੇ ਪਰਸਨਲ ਵਿਜ਼ਿਟ ਕਰਕੇ, ਪ੍ਰੋਫਾਈਲ ਅਸੈਸ ਕਰਕੇ ਤੁਸੀਂ ਸੇਮ ਕਾਲਜ ਸੇਮ ਕੋਰਸ ਦੇ ਵਿੱਚ ਵੀ ਰਿਫਿਊਜ਼ ਹੋਇਆ ਕੇਸ ਵੀ Visa ਲੈ ਸਕਦੇ। ਆਲਰੇਡੀ ਹਜ਼ਾਰਾਂ ਹੀ ਬੱਚਾ ਲੈ ਚੁੱਕਾ ਹੋਇਆ। ਸੋ ਮੁੱਦਾ ਹੈਗਾ ਫਾਈਨੈਂਸ਼ੀਅਲਸ, ਯੈਸ, ਬਹੁਤ ਇੰਪੋਰਟੈਂਟ। ਡਿਲੇ ਕਰਦੇ ਅਪਲਾਈ ਕਰ ਲਓ, ਇਨਟੇਕ ਮਿਸ ਹੁੰਦਾ ਹੋ ਜਾਵੇ, ਪਰ ਫਾਈਨੈਂਸ਼ੀਅਲਸ ਦੇ ਨਾਲ ਬਿਲਕੁਲ ਕੰਪਰੋਮਾਈਜ਼ ਨਹੀਂ ਕਰਨਾ। ਭਲੇ ਕਿੱਦਾਂ ਤੁਸੀਂ ਫਾਈਨੈਂਸ਼ੀਅਲਸ ਨੂੰ ਹੱਲ ਕਰਨਾ, ਉਹ ਪ੍ਰੋਫਾਈਲ ਟੂ ਪ੍ਰੋਫਾਈਲ ਤੁਹਾਡੇ ਵੇਰੀ ਹੋ ਸਕਦਾ। ਤੇ ਕੋਈ ਕਿਸੇ ਤਰ੍ਹਾਂ ਦਾ ਫੇਕ ਡਾਕੂਮੈਂਟ ਭੁੱਲ ਕੇ ਵੀ ਨਹੀਂ ਲਾਉਣਾ, ਕੋਈ ਕਿਸੇ ਤਰ੍ਹਾਂ ਦਾ ਜੁਗਾੜ ਆਪਣੀ ਫਾਈਲ ਦੇ ਵਿੱਚ ਬਿਲਕੁਲ ਭੁੱਲ ਕੇ ਵੀ ਨਹੀਂ ਲਾਉਣਾ। ਤੇ ਉਹਦੇ ਵਾਸਤੇ ਪਿਨੈਕਲ ਦੇ ਆਫਿਸ ਆ ਕੇ ਜ਼ਰੂਰ ਮਿਲੋ। ਤੇ ਉਮੀਦ ਕਰਦਾ ਵਾਂ ਤੁਹਾਡਾ ਬਾਹਰ ਜਾਣ ਦਾ ਸੁਪਨਾ ਇਸ ਔਖੇ Time ਦੇ ਵਿੱਚ ਵੀ ਵਧੀਆ ਹੋਊਗਾ। ਤੇ ਜਿੱਦਾਂ ਸਰ ਨੇ ਗੱਲ ਕੀਤੀ ਨਾ ਕਿ ਉਹ ਥੋੜੇ ਬੱਚੇ ਜਿਹੜੇ ਵੀਜ਼ਾਸ ਲੈ ਰਹੇ ਆ, ਉਹ ਕਿੱਦਾਂ ਲੈ ਰਹੇ ਆ, ਤੇ ਉਹਨਾਂ ਵਿੱਚ ਨੰਬਰ ਤੁਹਾਡਾ ਜਿਹੜਾ ਕੀ ਆ ਜ਼ਰੂਰ ਆਵੇ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਹਰ ਵਿਸ਼ੇ ਤੇ ਤੀਰਥ ਜੀ ਬਹੁਤ ਗੰਭੀਰਤਾ ਦੇ ਨਾਲ ਆਪਣੀ ਰਾਏ ਰੱਖਦੇ ਨੇ। ਤੀਰਥ ਜੀ ਦੀ ਰਾਏ ਬੜੀ ਮਹੱਤਵਪੂਰਨ ਹੈ। ਸਕਰੀਨ ਤੇ ਨੰਬਰ ਹੈ 85578 85578। ਵਿਦਿਆਰਥੀ ਜ਼ਰੂਰ ਤੀਰਥ ਜੀ ਦੇ ਨਾਲ ਇੱਕ ਵਾਰ ਗੱਲ ਕਰਨ, ਪੂਰੀ ਤਸੱਲੀ ਕਰਨ, ਕੋਈ ਕਨਫਿਊਜ਼ਨ ਹੈ ਉਹਨੂੰ ਦੂਰ ਕਰਨ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰਨ। ਸਤਿ ਸ਼੍ਰੀ ਅਕਾਲ ਜੀ।